ਆਹ ਵੀਡੀਓ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ, ਕਿਉਂਕਿ ਸੰਗਰੂਰ ਕੋਰਟ ਦੀ ਲਿਫਟ ਦੇ ਵਿੱਚ ਖੁਦ ਫਸ ਗਿਆ ਵਕੀਲ ਤੇ ਘੰਟੇ ਦੇ ਲਗਭਗ ਉਹ ਵਕੀਲ ਲਿਫਟ ਦੇ ਵਿੱਚ ਫਸਿਆ ਰਿਹਾ। ਦਰਅਸਲ ਦੱਸੀਏ ਤਾਂ ਸੰਗਰੂਰ ਦੇ ਜੁਡੀਸ਼ੀਅਲ ਕੰਪਲੈਕਸ ਵਿੱਚ ਅਜਿਹਾ ਹਾਦਸਾ ਵਾਪਰਿਆ, ਜਿਸ ਨਾਲ ਅਦਾਲਤ ਦੇ ਵਿੱਚ ਮੌਜੂਦਾ ਵਕੀਲਾਂ ਤੇ ਲੋਕਾਂ ਦੇ ਵਿੱਚ ਹੜਕੰਪ ਮਚ ਗਿਆ। ਦਰਅਸਲ ਇੱਕ ਵਕੀਲ ਸਾਹਿਬ ਜਦੋਂ ਉੱਪਰਲੀ ਮੰਜ਼ਲ ਤੋਂ ਨੀਚੇ ਆ ਰਹੇ ਸੀ ਤਾਂ ਲਿਫਟ ਵਿੱਚ ਸਵਾਰ ਹੋਏ ਤੇ ਅਚਾਨਕ ਲਿਫਟ ਨੇ ਅੱਧ ਵਿਚਕਾਰ ਉਹ ਬੰਦ ਕਰ ਦਿੱਤੀ ਲਿਫਟ, ਜਿਸ ਕਾਰਨ ਉਹ ਕਰੀਬ 1 ਘੰਟੇ ਤੱਕ ਲਿਫਟ ਦੇ ਅੰਦਰ ਫਸੇ ਰਹੇ। ਘਟਨਾ ਦੀ ਜਾਣਕਾਰੀ ਮਿਲਣ ਤੋਂ ਬਾਅਦ ਵਕੀਲ ਮੌਕੇ ਤੇ ਪਹੁੰਚੇ। ਪਹਿਲਾਂ ਉਹਨਾਂ ਨੇ ਅਧਿਕਾਰੀਆਂ ਨੂੰ ਸੂਚਿਤ ਕੀਤਾ, ਪਰ ਰਾਹਤ ਟੀਮਾਂ ਨੇ ਦੇਰੀ ਨਾਲ ਪਹੁੰਚਣ ਕਾਰਨ ਸਾਥੀ ਵਕੀਲਾਂ ਨੇ ਆਪ ਹੀ ਜਦੋਜਹਿਦ ਸ਼ੁਰੂ ਕਰ ਦਿੱਤੀ। ਲਿਫਟ ਦਾ ਗੇਟ ਪੂਰੀ ਤਰ੍ਹਾਂ ਜਾਮ ਹੋ ਚੁੱਕਾ ਸੀ, ਜਿਸ ਕਰਕੇ ਲੋਹੇ ਦੇ ਰੋਡਾਂ ਦੀ ਮਦਦ ਦੇ ਨਾਲ ਗੇਟ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ। ਲਗਾਤਾਰ ਜਦੋਜਹਿਦ ਅਤੇ ਮਿਹਨਤ ਤੋਂ ਬਾਅਦ ਆਖਿਰਕਾਰ ਵਕੀਲ ਨੂੰ ਸੁਰੱਖਿਅਤ ਤੌਰ ਤੇ ਲਿਫਟ ਵਿੱਚੋਂ ਬਾਹਰ ਕੱਢਿਆ ਗਿਆ। ਆਹ ਵੀਡੀਓ ਜ਼ਰਾ ਤੁਸੀਂ ਵੀ ਧਿਆਨ ਨਾਲ ਦੇਖਿਓ, ਕਿਵੇਂ ਉੱਥੇ ਅਦਾਲਤ ਦੇ ਵਿੱਚ ਕਾਫੀ ਭੀੜ ਇਕੱਠਾ ਹੋ ਗਈ। ਲੋਕਾਂ ਵਿੱਚ ਗੁੱਸਾ ਦੇਖਣ ਨੂੰ ਮਿਲਿਆ ਕਿ ਜੁਡੀਸ਼ੀਅਲ ਕੰਪਲੈਕਸ ਦੇ ਵਿੱਚ ਲਿਫਟ ਦਾ ਕਿਹੋ ਜਿਹਾ ਇੰਤਜ਼ਾਮ ਹੈ, ਨਿਯਮਤ ਜਾਂਚ ਕਿਉਂ ਨਹੀਂ ਕੀਤੀ ਜਾ ਰਹੀ ਹੈ? ਕੋਈ ਛੋਟਾ ਬੱਚਾ, ਕੋਈ ਬਜ਼ੁਰਗ ਇਸ ਲਿਫਟ ਦੇ ਵਿੱਚ ਫਸ ਸਕਦਾ ਹੈ। ਕੋਈ ਹਾਦਸਾ ਦੁਬਾਰਾ ਨਾ ਹੋਵੇ, ਇਸ ਕਰਕੇ ਸੁਰੱਖਿਆ ਜਿਹੜੀ ਵਧਾਉਣ ਦੀ ਗੱਲ ਕੀਤੀ ਹੈ ਕਿ ਪੂਰੇ ਪ੍ਰਬੰਧ ਕੀਤੇ ਜਾਣ। ਖੁਸ਼ਕਿਸਮਤੀ ਇਹ ਹੈ ਕਿ ਵਕੀਲ ਨੂੰ ਕੁਝ ਨਹੀਂ ਹੋਇਆ, ਪਰ ਇਹ ਘੰਟਾ ਇਹ ਜਿਹੜੀ ਵਕੀਲ ਲਿਫਟ ਦੇ ਵਿੱਚ ਫਸੇ ਰਹੇ ਔਰ ਘਟਨਾ ਸੁਰੱਖਿਆ ਪ੍ਰਬੰਧਾਂ ਤੇ ਵੱਡੇ ਸਵਾਲ ਖੜੇ ਕੀਤੇ ਨੇ। ਆਹ ਤਸਵੀਰਾਂ ਤੁਹਾਨੂੰ ਹੈਰਾਨ ਕਰ ਦੇਣਗੀਆਂ, ਕਿਵੇਂ ਦੇਖੋ ਜਦੋਜਹਿਦ ਕਰਕੇ ਵਕੀਲ ਨੂੰ ਬਾਹਰ ਕੱਢਿਆ ਗਿਆ। ਤਾਂ ਬਹੁਤ ਵੱਡੇ ਸਵਾਲ ਜਿਹੜੇ ਨੇ ਹੁਣ ਸੁਰੱਖਿਆ ਦੇ ਉੱਤੇ ਖੜੇ ਹੋ ਗਏ ਕਿ ਕਿਸੇ ਵੀ ਦੀ ਜਾਨ ਵੀ ਖਤਰੇ ਦੇ ਵਿੱਚ ਪੈ ਸਕਦੀ ਹੈ। ਇਸ ਲਿਫਟ ਵਿੱਚ ਛੋਟਾ ਬੱਚਾ, ਕੋਈ ਬਜ਼ੁਰਗ ਜਾਂ ਕੋਈ ਹੋਰ ਫਸ ਸਕਦਾ ਹੈ, ਤਾਂ ਕੋਈ ਹਾਦਸਾ ਵੀ ਵਾਪਰ ਸਕਦਾ ਹੈ। ਇਸ ਬਾਬਤ ਤੁਹਾਡੇ ਕੀ ਵਿਚਾਰ ਨੇ? ਤੁਸੀਂ ਜ਼ਰਾ ਧਿਆਨ ਨਾਲ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਅੰਦਰੋਂ ਖੋਲ੍ਹੀਂ ਵੀਰੇ ਮਾੜਾ ਜਿਹਾ ਹੱਥ ਪਾ ਕੇ।
ਲਾਓ ਜੀ ਜ਼ੋਰ।
ਨਾ, ਨਾ, ਹੋਰ ਕੀ ਪੈ? ਅੰਦਰ ਖੋਲੋ।
ਉਹ ਫਸ ਕੇ ਵਕੀਲ ਸਾਹਿਬ, ਵਕੀਲ ਸਾਹਿਬ।
ਸਾਈਡ ਤੋਂ ਬੰਦ ਕਰੋ, ਦੁਬਾਰੇ ਕਰਦੇ।
ਕੋਈ ਹੈ ਹੀ ਨਹੀਂ ਤਾਂ ਤਰ੍ਹਾਂ ਦੀ ਲਾਈਫ ਬੰਦੇ ਦੀ ਨਹੀਂ ਲਾਈਫ।
ਸਾਰੇ ਬਣ ਜਾਣੇ।
ਨਹੀਂ, ਨਾ ਜਾਣੇ ਕੋਈ ਵਿਚਾਲੇ ਖੜਦੇ ਹੀ ਇਹਦਾ ਜਾਂ ਕੀ ਹੈ, ਕੀ
ਜਾਂ ਹੋਰ ਜੇ ਜਾਮ ਦੇ ਟਾਈਮ ਭੱਜ ਕੇ ਤਾਂ ਕੋਈ ਹੋਵੇ ਨਾ ਪਤਾ।
ਕੁਝ ਵੀ ਪੋਸੀਬਿਲਿਟੀ ਆ।
ਆਹ ਲੈ ਕੋਈ ਮੋਬਾਈਲ।
ਕੋਈ ਪੇਸ਼ੈਂਟ ਵੀ ਹੋ ਸਕਦਾ ਇਹਦੇ ਵਿੱਚ।
ਆਹ ਹੈ ਹਸਪਤਾਲ ਦਾ। ਸਾਰੇ ਬਣਾ ਦੇਖ ਕੇ।
ਅੱਛਾ, ਲਿਫਟ ਵਾਲਾ ਹੈਗਾ।
ਬੋਲੋ ਜੀ। ਇੱਧਰ ਦੇਖ।